ਸੈਂਸਸ ਚਾਹੁੰਦੇ ਨੇ। ਅਸੀਂ ਇਹਨੂੰ welcome ਕਰ ਰਹੇ ਹਾਂ, ਬਟ ਮੈਂ ਚੀਮਾ ਸਾਹਿਬ ਨੂੰ ਮੇਰੀ ਪਹਿਲੀ ਇਹਨਾਂ ਦੇ ਸਾਹਮਣੇ ਪੇਸ਼ਕਸ਼ ਹੋਏਗੀ ਕਿ ਇਹ ਜਿਹੜਾ ਡਰੱਗਸ ਦਾ ਸੈਂਸਸ ਹੈ, ਅਸੈਂਬਲੀ ਤੋਂ ਸ਼ੁਰੂ ਕੀਤਾ ਜਾਏ। ਇਹ ਨਿਰਾ ਡਰੱਗ ਹੀ ਨਹੀਂ, ਇਹਦਾ ਡੋਪ ਟੈਸਟ ਵੀ ਨਾਲ ਹੋਏ। ਪੀਜੀਆਈ ਦੀ ਇੱਕ ਟੀਮ ਜਿਹੜੀ ਹੈ ਡਾਕਟਰਸ ਦੀ, ਉਹ ਪੰਜਾਬ ਡਾਕਟਰਸ ਦੀ ਨਹੀਂ, ਪੀਜੀਆਈ ਦੀ, ਜਿਹੜੇ ਸਰਕਾਰੀ ਡਾਕਟਰ ਨੇ ਪੰਜਾਬ ਦੇ, ਉਹਨਾਂ ਦੀ ਗੱਲ ਨਹੀਂ ਮੈਂ ਕਰਦਾ। ਪੀਜੀਆਈ ਦੀ ਇੱਕ ਬਕਾਇਦਾ ਤੌਰ ਬੋਰਡ ਬੈਠੇ, ਟੌਪ ਪੀਜੀਆਈ ਦੇ ਡਾਕਟਰਸ ਸਾਰੇ ਹੀ, ਐਮਐਲਏਜ਼ ਨੂੰ, ਇੱਕ ਸੌ ਸਤਾਰਾਂ ਇਹਨਾਂ ਦੇ ਮੰਤਰੀਆਂ ਨੂੰ, ਚੀਫ ਮਿਨਿਸਟਰ ਸਾਹਿਬ ਨੂੰ, ਸਾਰਿਆਂ ਦਾ ਟੈਸਟ ਕੀਤਾ ਜਾਏ। ਉਹ ਵੀ ਰਿਪੋਰਟ ਜਨਤਕ ਕੀਤੀ ਜਾਏ ਕਿ ਜਿਹੜਾ ਟੈਸਟ ਅਸੀਂ ਕਰਾ ਰਹੇ ਹਾਂ ਡਰੱਗਸ ਦਾ, ਲੋਕਾਂ ਦਾ ਤਾਂ ਕਰਾਉਣਾ ਬਹੁਤ ਅੱਛੀ ਗੱਲ, ਜ਼ਰੂਰ ਕਰਾਓ, ਬਟ ਕਹਿੰਦੇ ਚੈਰਿਟੀ ਬਿਗਨਸ ਐਟ ਹੋਮ। ਜਦੋਂ ਚੈਰਿਟੀ ਦਾ ਕੰਮ ਸ਼ੁਰੂ ਕਰਨਾ ਪਹਿਲੇ ਘਰ ਚੋਂ। ਜਦੋਂ ਅਸੀਂ ਕਿਸੇ ਨੂੰ ਕਹਿੰਦੇ ਆ ਕਿ ਚੰਗੇ ਕੰਮ ਵਾਸਤੇ ਕੁਝ ਦਾਨ ਕਰੋ, ਕਹਿੰਦੇ ਪਹਿਲੇ ਇਹ ਦੱਸੋ ਤੁਸੀਂ ਕੀ ਕਰੋਗੇ। ਤਾਂ ਮੈਂ ਚਾਹਾਂਗਾ, ਸਾਡੀ ਪਾਰਟੀ ਇਹ ਚਾਹੇਗੀ ਕਿ ਜਿਹੜਾ ਡੋਪ ਟੈਸਟ ਹੈ, ਇਹ ਬਕਾਇਦਾ ਤੌਰ ਰੈਕੋਗਨਾਈਜ਼ਡ ਇੰਸਟੀਟਿਊਸ਼ਨ ਦੇ ਡਾਕਟਰਸ ਦਾ ਬੋਰਡ ਕਰੇ। ਇਹ ਪੰਜਾਬ ਵਿਧਾਨ ਸਭਾ ਚੋਂ ਹੀ ਇਹ ਬਕਾਇਦਾ ਤੌਰ ਸਾਰਿਆਂ ਦੀਆਂ ਫੋਟੋਆਂ ਸਮੇਤ, ਇੱਥੇ ਜਿਸ ਤਰ੍ਹਾਂ ਗੈਲਰੀ ਹੈ, ਇਹਦੇ ਵਿੱਚ ਨਾਂ ਲੱਗਣ ਤੇ ਫੋਟੋਆਂ ਲੱਗਣ ਕਿ ਕਿਹੜੇ ਟੈਸਟ ਕਿਸ ਤਰ੍ਹਾਂ ਕੀ ਹੋਇਆ। ਇਹ ਰੰਗਲੇ ਪੰਜਾਬ ਦੀ ਗੱਲ ਕਰਦੇ ਨੇ। ਮੇਰਾ ਖਿਆਲ ਜੇ ਇਮਾਨਦਾਰੀ ਨਾਲ ਇਹੀ ਟੈਸਟ ਹੋ ਗਿਆ ਤਾਂ ਤੁਹਾਨੂੰ ਸਾਬਤ ਹੋ ਜਾਏਗਾ ਕਿ ਰੰਗਲਾ ਕੀ ਹੈ ਤੇ ਕੰਗਲਾ ਨਿਕਲੇ।
ਖੁਸ਼ੀ ਇਹ ਵੀ ਤੁਹਾਡੇ ਨਾਲ ਸਾਂਝੀ ਕਰਦਾ ਖੁਸ਼ੀ ਹੋ ਰਹੀ ਹੈ ਕਿ ਇਸ ਸਾਲ ਇਸ ਸਾਲ ਪੰਜਾਬ ਵਿੱਚ ਔਰਤਾਂ ਨੇ ਮੁਫਤ ਬੱਸ ਯਾਤਰਾ ਦੀ ਸਹੂਲਤ ਦੀ ਵਰਤੋਂ ਕਰਕੇ ਰਾਜ ਵਿੱਚ ਬਾਰਾਂ ਕਰੋੜ ਤੋਂ ਵੱਧ ਯਾਤਰਾਵਾਂ ਦਾ ਲਾਭ ਉਠਾਇਆ। ਸਾਡੇ ਪੰਜਾਬ ਦੀ ਅੱਧੀ ਆਬਾਦੀ ਨੇ ਸਰ ਬਾਰਾਂ ਕਰੋੜ ਤੋਂ ਵੱਧ ਟ੍ਰਿਪ ਜਿਹੜੇ ਨੇਗੇ, ਉਹ ਮੁਫਤ ਬੱਸ ਯਾਤਰਾ ਰਾਹੀਂ ਕੀਤੇ ਨੇ। ਇੱਕ ਵੱਡਾ ਲਾਭ ਹੋਇਆ, ਜਿਸ ਤੇ ਸਰ ਚਾਲੂ ਵਿੱਤੀ ਸਾਲ ਵਿੱਚ ਚਾਰ ਸੌ ਪੰਜਾਹ ਕਰੋੜ ਰੁਪਏ ਦਾ ਉਹ ਬੰਦ ਕੀਤਾ ਗਿਆ ਹੈ। ਅਤੇ ਇਹ ਸਰ ਅਸੀਂ ਇਸ ਸਕੀਮ ਨੂੰ ਨਿਰੰਤਰ ਜਾਰੀ ਰੱਖਾਂਗੇ ਤੇ ਅਗਲੇ ਸਾਲ ਵੀਹ ਸੌ ਪੱਚੀ ਛੱਬੀ ਲਈ ਵੀ ਚਾਰ ਸੌ ਪੰਜਾਹ ਕਰੋੜ ਰੁਪਏ ਦਾ ਉਹ ਬੰਦ ਕੀਤਾ ਇਸ ਵਿੱਚ ਕੀਤਾ।
पूरी तरह से खोखला बजट है और आज आतिशी जरूर ट्वीट करेगी, उन बहनों के प्रति संवेदना जरूर करेगी। दिल्ली वालों ने तो अपने बजट में रख दिया पैसा। ये चार साल शुरू हो रहे हैं, तीन साल से बहनें इंतजार कर रही थी कि अभी हजार की जगह ग्यारह सौ रुपए की घोषणा होगी। आज वो घोषणा नहीं हुई। पूरी पूरी तरह से खोखला बजट है।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।